ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ। ਦੋਸਤੋ, ਪੰਜਾਬ ਦੀ ਸਿਆਸਤ ਦੇ ਵਿੱਚ ਇਸ ਟਾਈਮ ਜਿਹੜੀ ਸਭ ਤੋਂ ਵੱਧ ਚਰਚਾ ਆ, ਉਹ ਹੈ ਕੈਪਟਨ ਅਮਰਿੰਦਰ ਸਿੰਘ ਦੀ ਤੇ ਸਿੱਧੂ ਜੋੜੇ ਦੀ। ਕੈਪਟਨ ਅਮਰਿੰਦਰ ਸਿੰਘ ਬਾਰੇ ਇਹ ਕਿਹਾ ਜਾ ਰਿਹਾ ਕਿ ਉਹ ਜਲਦੀ ਹੀ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਜਾਣਗੇ, ਭਾਜਪਾ ਦਾ ਪੱਲਾ ਛੱਡ ਦੇਣਗੇ। ਪਿਛਲੇ ਦਿਨਾਂ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਦਿੱਤੀਆਂ ਇੰਟਰਵਿਊ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਉਹਨਾਂ ਦੀ ਵੁੱਕਤ ਕਾਂਗਰਸ ਪਾਰਟੀ ਵਿੱਚ ਜ਼ਿਆਦਾ ਸੀ ਤੇ ਭਾਜਪਾ ਦੇ ਵਿੱਚ ਉਹਨਾਂ ਦੀ ਇੰਨੀ ਪੁੱਛਗਿੱਛ ਨਹੀਂ ਹੈ। ਉਦੋਂ ਤੋਂ ਹੀ ਇਹ ਜਿਹੜੀਆਂ ਕਨਸੋਆਂ ਮਿਲਣ ਲੱਗ ਗਈਆਂ ਸੀ ਕਿ ਕੈਪਟਨ ਅਮਰਿੰਦਰ ਸਿੰਘ ਭਾਜਪਾ ਦਾ ਪੱਲਾ ਛੱਡ ਕੇ ਕਾਂਗਰਸ ਦਾ ਪੱਲਾ ਫੜ ਲੈਣਗੇ। ਹੁਣ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਸੱਥਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਤੇ, ਉਹਨਾਂ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਬਹੁਤ ਜਲਦੀ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਵਿੱਚ ਸ਼ਾਮਲ ਹੋ ਜਾਣਗੇ। ਹੁਣ ਇੱਥੇ ਵੇਖਣਾ ਇਹ ਹੋਏਗਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਪ੍ਰਧਾਨ ਬਣਾ ਕੇ ਲਿਆਂਦਾ ਜਾਂਦਾ ਆ ਜਾਂ ਫਿਰ ਉਸੇ ਤਰ੍ਹਾਂ ਪਿਛਲੀ ਕਤਾਰ 'ਚ ਰੱਖਿਆ ਜਾਂਦਾ ਜਿਵੇਂ ਭਾਜਪਾ ਵਿੱਚ ਰੱਖਿਆ ਗਿਆ ਸੀ। ਮੇਰੇ ਖਿਆਲ 'ਚ ਕੈਪਟਨ ਅਮਰਿੰਦਰ ਸਿੰਘ ਪ੍ਰਧਾਨਗੀ ਤੋਂ ਘੱਟ ਸ਼ਰਤ ਰੱਖ ਕੇ ਨਹੀਂ ਆਉਣਗੇ। ਉਹ ਨਹੀਂ ਚਾਹੁਣਗੇ ਕਿ ਉਵੇਂ ਹੀ ਉਹਨਾਂ ਨੂੰ ਖੁੱਡੇ ਲਾਈਨ ਲਾਇਆ ਜਾਵੇ ਜਿਵੇਂ ਭਾਜਪਾ ਨੇ ਲਾਇਆ ਸੀ। ਔਰ ਇਸ ਸਮੇਂ ਕਾਂਗਰਸ ਪਾਰਟੀ ਨੂੰ ਇੱਕ ਧਾਕੜ ਲੀਡਰ ਦੀ ਲੋੜ ਹੈ। ਕਾਂਗਰਸ ਪਾਰਟੀ ਇਸ ਟਾਈਮ ਹਾਸ਼ੀਏ ਦੇ ਉੱਤੇ ਆ। ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਕਾਂਗਰਸੀ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋਈ ਹੈ। ਔਰ ਇਸ ਸਮੇਂ ਜਿਹੜੇ ਪੰਜਾਬ ਦੇ ਹਾਲਾਤ ਨੇ, ਉਹਦੇ ਵਿੱਚ ਜਿਹੜੇ ਅਕਾਲੀ ਦਲ ਹੈ, ਉਹ ਦੋ ਫਾੜ ਹੋ ਚੁੱਕਾ ਹੈ, ਕਮਜ਼ੋਰ ਹੋ ਚੁੱਕਾ ਹੈ। ਔਰ ਜਿਹੜੀ ਕਾਂਗਰਸ ਪਾਰਟੀ ਹੈ, ਇਹ ਜਿਹੜੀਆਂ ਹੁਣ ਚੋਣਾਂ ਹੋਈਆਂ, ਜ਼ਿਮਨੀ ਚੋਣਾਂ ਹੋਈਆਂ ਨੇ, ਉਹਦੇ ਵਿੱਚ ਇਹ ਅਕਾਲੀ ਦਲ ਤੋਂ ਵੀ ਪਿੱਛੇ ਆ ਗਈ। ਅਗਰ ਕੈਪਟਨ ਅਮਰਿੰਦਰ ਸਿੰਘ ਆ ਜਾਂਦੇ ਨੇ ਤਾਂ ਉਹ ਅਕਾਲੀ ਦਲ ਨੂੰ ਪਛਾੜ ਕੇ ਆਪ ਦੇ ਨਾਲ ਟੱਕਰ ਲੈਣ ਲਈ ਤਿਆਰ ਕਰ ਦੇਣਗੇ ਕਾਂਗਰਸ ਪਾਰਟੀ ਨੂੰ। ਅਗਰ ਕੈਪਟਨ ਅਮਰਿੰਦਰ ਸਿੰਘ ਨਹੀਂ ਆਉਂਦੇ ਤਾਂ ਇਸੇ ਤਰ੍ਹਾਂ ਜਿਹੜਾ ਕਲੇਸ਼ ਉਹ ਚੱਲਦਾ ਰਹਿੰਦਾ ਆ, ਤਾਂ ਅਕਾਲੀ ਦਲ ਜਿਹੜਾ ਆ, ਅਕਾਲੀ ਦਲ ਬਾਦਲ ਹੈ, ਉਹ ਦੂਜੇ ਨੰਬਰ ਤੇ ਆ ਜਾਵੇਗਾ। ਆਪ ਨਾਲ ਟੱਕਰ ਲੈਣ ਲਈ ਅਕਾਲੀ ਦਲ ਬਾਦਲ ਖੜਾ ਹੋ ਜਾਏਗਾ। ਜਿਹੜਾ ਨਵਾਂ ਅਕਾਲੀ ਦਲ ਹੈ, ਉਹਦੀਆਂ ਸਰਗਰਮੀਆਂ ਗਰਾਊਂਡ ਤੇ ਨਜ਼ਰ ਨਹੀਂ ਆ ਰਹੀਆਂ। ਇਸ ਕਰਕੇ ਜਿਹੜੇ ਲੋਕ ਨੇ, ਜਿਹੜੇ ਆਪ ਨਾਲੋਂ ਨਾਰਾਜ਼ ਨੇ, ਆਮ ਆਦਮੀ ਪਾਰਟੀ ਨਾਲ ਜਿਹੜਾ ਵੋਟਰ ਨਾਰਾਜ਼ ਹੋਏਗਾ, ਉਹਦੀ ਵੋਟ ਅਕਾਲੀ ਦਲ ਨੂੰ ਚਲੀ ਜਾਏਗੀ। ਔਰ ਇਸ ਕਰਕੇ ਸਮਾਂ ਆ ਕਿ ਅਗਰ ਕਾਂਗਰਸ ਪਾਰਟੀ ਆਪਣੀ ਹਾਲਾਤ ਸੁਧਾਰਨਾ ਚਾਹੁੰਦੀ ਆ ਤਾਂ ਕੈਪਟਨ ਅਮਰਿੰਦਰ ਸਿੰਘ ਵਰਗੇ ਧਾਕੜ ਲੀਡਰ ਦੀ ਲੋੜ ਹੈ। ਤਾਂ ਮੇਰੇ ਖਿਆਲ 'ਚ ਕੈਪਟਨ ਅਮਰਿੰਦਰ ਸਿੰਘ ਬਹੁਤ ਜਲਦੀ ਕਾਂਗਰਸ ਵਿੱਚ ਸ਼ਾਮਲ ਹੋ ਰਹੇ ਨੇ। ਹੁਣ ਸਿੱਧੂ ਜੋੜੇ ਦੀ ਅਗਰ ਗੱਲ ਕਰੀਏ ਤਾਂ ਉੱਥੇ ਉਹ ਲਾਈਨਾਂ ਯਾਦ ਆਉਂਦੀਆਂ ਨੇ, "ਨਾ ਖੁਦਾ ਹੀ ਮਿਲਾ, ਨਾ ਮਿਲਾ ਰੇ ਸਨਮ, ਨਾ ਇਧਰ ਕੇ ਰਹੇ, ਨਾ ਉਧਰ ਕੇ ਰਹੇ।"
ਨਵਜੋਤ ਸਿੰਘ ਸਿੱਧੂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੇ ਪਿਛਲੇ ਦਿਨੀਂ ਆਪਣੇ ਹੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਬਿਆਨਬਾਜ਼ੀ ਕੀਤੀ ਸੀ। ਉਸ ਤੋਂ ਬਾਅਦ ਉਹਨੂੰ ਪਾਰਟੀ ਤੋਂ ਮੁਅੱਤਲ ਕਰ ਦਿੱਤਾ ਗਿਆ ਸੀ। ਨਵਜੋਤ ਸਿੰਘ ਸਿੱਧੂ ਵੱਲੋਂ ਪ੍ਰਿਯੰਕਾ ਗਾਂਧੀ ਨਾਲ ਮੀਟਿੰਗ ਦਾ ਸਮਾਂ ਮੰਗਿਆ ਗਿਆ ਸੀ ਤੇ 19 ਦਸੰਬਰ ਦਾ ਸਮਾਂ ਨਵਜੋਤ ਸਿੰਘ ਸਿੱਧੂ ਨੂੰ ਮਿਲ ਗਿਆ ਸੀ। ਹੁਣ ਵੇਖਣਾ ਇਹ ਹੋਏਗਾ ਕਿ ਨਵਜੋਤ ਸਿੰਘ ਸਿੱਧੂ ਨੂੰ ਉੱਥੋਂ ਕੀ ਰਿਸਪੌਂਸ ਮਿਲਦਾ ਆ, ਔਰ ਇਸੇ 19 ਦਸੰਬਰ ਦੇ ਜਿਹੜੀ ਮੀਟਿੰਗ ਹੈ, ਇਹ ਤੈਅ ਕਰੇਗੀ ਕਿ ਕੈਪਟਨ ਅਮਰਿੰਦਰ ਸਿੰਘ CONGRESS ਚ ਆਉਂਦੇ ਨੇ ਜਾਂ ਨਹੀਂ, ਕਿਉਂਕਿ ਅਗਰ ਨਵਜੋਤ ਸਿੰਘ ਸਿੱਧੂ CONGRESS 'ਚ ਰਹਿੰਦੇ ਨੇ ਤਾਂ ਕੈਪਟਨ ਅਮਰਿੰਦਰ ਸਿੰਘ ਕਦੇ ਵੀ CONGRESS ਪਾਰਟੀ ਜੁਆਇਨ ਨਹੀਂ ਕਰਨਗੇ। ਔਰ CONGRESS ਪਾਰਟੀ ਜਿਹੜੀ ਆ, ਉਹ ਨਵਜੋਤ ਸਿੰਘ ਸਿੱਧੂ ਨੂੰ ਇੱਥੇ ਕੈਪਟਨ ਦੇ ਜਿਹੜਾ ਐਪੀਸੋਡ ਦੇ ਨਾਲ ਜੋੜ ਕੇ ਸ਼ਾਇਦ ਬਾਹਰ ਦਾ ਰਸਤਾ ਜਿਹੜਾ ਆ, ਉਹ ਸਿੱਧੂ ਜੋੜੇ ਨੂੰ ਵਿਖਾ ਦੇਗੀ। ਅਗਰ ਕੈਪਟਨ ਇਨ ਹੁੰਦੇ ਨੇ ਤਾਂ ਸਿੱਧੂ ਆਊਟ ਹੁੰਦੇ ਨੇ, ਜੇ ਸਿੱਧੂ ਇਨ ਹੁੰਦੇ ਨੇ ਤਾਂ ਕੈਪਟਨ ਇਨ ਨਹੀਂ ਹੋਣਗੇ, ਬਾਹਰ ਹੀ ਰਹਿਣਗੇ। ਹੁਣ ਇੱਥੇ ਜਿਹੜੀ ਸਿੱਧੂ ਦੀ ਹਾਲਤ ਹੋ ਗਈ ਹੈ, ਉਹ ਬੜੀ ਤਰਸਯੋਗ ਹੋ ਗਈ ਹੈ। ਕੋਈ ਵੀ ਪਾਰਟੀ ਨਵਜੋਤ ਸਿੰਘ ਸਿੱਧੂ ਨੂੰ ਲੈਣ ਲਈ ਤਿਆਰ ਨਹੀਂ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਦਾ ਇੰਨਾ ਆਧਾਰ ਨਹੀਂ ਹੈ ਤੇ ਉਹ ਜਿਹੜੀ ਉਹਨਾਂ ਦੀ ਮਹੱਤਵਾਕਾਂਖਸ਼ਾ ਆ, ਜਿਹੜੀ ਉਹਨਾਂ ਦੀ ਤਾਂਘ ਹੈ, ਉਹ ਮੁੱਖ ਮੰਤਰੀ ਦੀ ਕੁਰਸੀ ਤੋਂ ਘੱਟ ਨਹੀਂ ਹੈ। ਹੁਣ ਨਾ ਤਾਂ ਮੁੱਖ ਮੰਤਰੀ ਦੀ ਕੁਰਸੀ ਮਿਲੀ, ਸਿਆਸਤ ਦੇ ਵਿੱਚ ਕੁਝ ਨਹੀਂ ਮਿਲਿਆ। ਕਪਿਲ ਸ਼ਰਮਾ ਦਾ ਸ਼ੋਅ, ਜਿੱਥੋਂ ਵਧੀਆ ਪੈਸੇ ਕਮਾ ਰਹੇ ਸੀ, ਕਪਿਲ ਸ਼ਰਮਾ ਦਾ ਸ਼ੋਅ ਵੀ ਗਿਆ। ਮੋਟੀਵੇਸ਼ਨਲ ਕਲਾਸਿਸ ਲੈਂਦੇ ਸੀ, ਮੋਟੀਵੇਸ਼ਨ ਲੈਕਚਰ ਦਿੰਦੇ ਸੀ ਕੰਪਨੀਆਂ ਦੇ ਵਿੱਚ ਜਾ ਕੇ, ਉੱਥੋਂ ਵੀ ਚੰਗਾ ਪੈਸਾ ਆਉਂਦਾ ਸੀ, ਉਹ ਵੀ ਗਿਆ। ਕ੍ਰਿਕਟ ਦੇ ਵਿੱਚ ਕਮੈਂਟਰੀ ਕਰਕੇ ਚੰਗਾ ਪੈਸਾ ਕਮਾ ਰਹੇ ਸੀ, ਉਹ ਵੀ ਗਿਆ। ਔਰ ਬਿਲਕੁਲ ਉਹ ਜਿਹੜਾ ਲਾਈਨਾਂ ਨੇ, ਉਹ ਨਵਜੋਤ ਸਿੰਘ ਸਿੱਧੂ ਜੋੜੇ ਤੇ ਢੁਕਦੀਆਂ ਨੇ ਕਿ ਨਾ ਇਧਰ ਕੇ ਰਹੇ, ਨਾ ਉਧਰ ਕੇ ਰਹੇ, ਨਾ ਖੁਦਾ ਹੀ ਮਿਲਾ, ਨਾ ਮਿਲਾ ਰੇ ਸਨਮ। ਹੁਣ 19 ਤਰੀਕ ਤੇ ਝਾਕ ਹੈ। 19 ਤਰੀਕ, 19 ਦਸੰਬਰ ਨੂੰ ਨਵਜੋਤ ਸਿੰਘ ਸਿੱਧੂ ਨੂੰ ਕੀ ਰਿਸਪੌਂਸ ਮਿਲਦਾ ਆ, ਉਹਦੇ ਤੇ ਹੀ ਸਾਰੀ ਜਿਹੜੀ ਤਸਵੀਰ ਕਲੀਅਰ ਹੋ ਜਾਏਗੀ। ਅਗਰ ਨਵਜੋਤ ਸਿੰਘ ਸਿੱਧੂ ਨੂੰ CONGRESS ਪਾਰਟੀ ਦੇ ਵਿੱਚ ਹੀ ਰੱਖਿਆ ਜਾਂਦਾ ਤਾਂ ਕੈਪਟਨ ਨਹੀਂ ਆਉਣਗੇ। ਅਗਰ ਨਵਜੋਤ ਸਿੰਘ ਸਿੱਧੂ ਜੋੜੇ, ਦੋਵਾਂ ਪਤੀ ਪਤਨੀ ਨੂੰ ਬਾਹਰ ਦਾ ਰਸਤਾ ਵਿਖਾਇਆ ਜਾਂਦਾ ਆ, ਤਾਂ ਫਿਰ ਕੈਪਟਨ ਅਮਰਿੰਦਰ ਸਿੰਘ ਇਨ ਹੋ ਜਾਣਗੇ। ਦੇਖਦੇ ਹਾਂ ਸਮਾਂ ਜਿਹੜਾ ਆ ਉਹ ਕਿੱਧਰ ਨੂੰ ਜਾਂਦਾ ਆ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।